ਉਹ ਤੂੰ ਦਲਾਲੀ ਤੇਰੇ ਤੋਂ ਲੈਣੀ ਗੁਰੂਆ, ਕਿਵੇਂ ਯਾਰ ਤੂੰ ਗੁਰੂਆ ਦੱਸ ਯਾਰ, ਮੈਂ ਹਜ਼ਾਰ ਕਹਿਤਾ ਹੋਰ।
ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ ਸਾਰਿਆਂ ਦਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿੰਨੇ ਵੀ ਭਰਾ ਵੀਡੀਓ ਦੇ ਵਿੱਚ ਪਹਿਲੀ ਵਾਰੀ ਜੁੜੇ ਹੋ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਬਾਈ ਜੀ ਐਂਡ ਤਾਈਂ ਦੇਖ ਲਿਆ ਕਰੋ। ਪਸ਼ੂ ਮੰਡੀ ਰਾਮਪੁਰਾ ਫੂਲ, ਤਰੀਕ ਇੱਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ, ਪਸ਼ੂ ਮੰਡੀ ਰਾਮਪੁਰਾ ਫੂਲ ਤੋਂ ਜਿਹੜੀ ਅੱਜ ਦੀ ਵੀਡੀਓ ਆਪਾਂ ਕਵਰ ਕਰਨ ਲੱਗੇ ਹਾਂ। ਬਹੁਤ ਚੰਗੀ ਗਿਣਤੀ ਦੇ ਵਿੱਚ ਡੰਗਰ ਅੱਜ ਜਿਹੜਾ ਪਸ਼ੂ ਮੰਡੀ ਰਾਮਪੁਰਾ ਫੂਲ ਦੇ ਵਿੱਚ ਤੇ ਬਹੁਤ ਟੌਪ ਕੁਆਲਿਟੀ ਦੇ ਜਾਨਵਰ ਪਹੁੰਚਿਆ। ਮੌਸਮ ਵੀ ਠੰਡਾ, ਬਹੁਤ ਸੋਹਣਾ ਜਿਹੜੀ ਮੰਡੀ ਦੇ ਵਿੱਚ ਰੌਣਕ ਲੱਗੀ ਰਹੀ ਆ। ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਅੱਗੇ ਚੱਲ ਕੇ ਆਪਾਂ ਤੁਹਾਨੂੰ ਵਿਕਰੀ ਵਾਲੇ ਜਿਹੜੇ ਟੌਪ ਤੋਂ ਟੌਪ ਕੁਆਲਿਟੀ ਦੇ ਨਗ ਆ ਜਿਹੜੇ ਕਵਰ ਕਰਕੇ ਤੁਹਾਡੇ ਨਾਲ ਸਾਂਝੇ ਕਰਾਂਗੇ ਤੇ ਜਾਣਾਂਗੇ ਅੱਜ ਦੇ ਕੀ ਰਹਿੰਦੇ ਆ ਮੰਡੇ ਠੰਡੇ ਰੇਟ। ਬਾਈ ਜੀ, ਜਿਹੜਾ ਵੀਡੀਓ ਦੇ ਵਿੱਚ ਰੇਟ ਕੀਤਾ ਪਸ਼ੂ ਦਾ ਕੋਈ ਅਸਲ ਮੁੱਲ ਨਹੀਂ ਹੁੰਦਾ, ਮੌਕੇ ਤੇ ਦੇਣ ਲੈਣ ਵੇਲੇ ਪਸ਼ੂ ਜਿਹੜਾ ਬਹੁਤ ਘੱਟ ਜਾਂਦਾ। ਆਜੋ ਫਿਰ ਕਰਾਉਂਦੇ ਗੱਲ। ਲੈ ਵੀ ਆ ਦੋ ਮੱਝਾਂ ਦਿਖਾਉਂਦੇ ਤੁਹਾਨੂੰ, ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਿਓ, ਬਾਕੀ ਡਿਟੇਲ ਵਾਰੋ ਵਾਰੀ ਦੋਨਾਂ ਦੀ ਬਾਈ ਹੋਰਾਂ ਤੋਂ ਪੁੱਛਾਂਗੇ, ਤੋਰ ਕੇ ਵੀ ਦਿਖਾ ਦਾਂਗੇ। ਮੱਝਾਂ ਦੋਵੇਂ ਚੰਗੀਆਂ ਬਾਈ, ਦੇਖੋ ਦੋ ਨੰਬਰ ਵਾਲੀ ਆ ਖੜੀ ਆ, ਥਣ ਹਵਾਨੇ ਦੀਆਂ ਬਿਲਕੁਲ ਸਾਫ਼ ਤੇ ਚੰਗੀ ਬੋਡੀ ਢਾਂਚੇ ਵਾਲੀਆਂ ਮੱਝਾਂ ਨੇ ਬਾਈ। ਵਾਰੋ ਵਾਰੀ ਤੋਰ ਕੇ ਵੀ ਦਿਖਾ ਦਿਖਾ ਦਾਂਗੇ ਤੇ ਡਿਟੇਲ ਵੀ ਸਾਰੀ ਜਿਹੜੀ ਇਹਨਾਂ ਤੋਂ ਆਪਣੀ ਇਹਨਾਂ ਦੀ ਹੈ ਜਿਹੜੀ ਬਾਈ ਤੋਂ ਪੁੱਛਾਂਗੇ ਆਪਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਨਾਂ ਦੱਸ ਆਪਣਾ।
ਮੇਰਾ ਨਾਂ ਭੋਲਾ ਸਿੰਘ ਜੀ, ਝੰਡੂ ਜੀ, ਬਠਿੰਡਾ ਜੀ।
ਭੋਲੇ, ਪਿੰਡ ਕਿਹੜਾ ਬਾਈ? ਝੰਡੂਕੇ। ਜ਼ਿਲ੍ਹਾ ਕਿਹੜਾ ਪੈਂਦਾ? ਜ਼ਿਲ੍ਹਾ ਬਠਿੰਡਾ। ਤੇ ਇਹ ਜਿਹੜੀਆਂ ਦੋ ਮੱਝਾਂ ਦਿਖਾਈਆਂ ਬਈ ਆਪਣੀਆਂ, ਆਹ ਨੰਬਰ ਇੱਕ ਵਾਲੀ ਸੂਆ ਕਿਹੜਾ ਸੂਈ ਹੈ ਬਈ ਇਸ ਵਾਰ?
ਇਹ ਹੋਊ ਯਾਰ ਤੀਜਾ ਤੀਜਾ ਚੌਥਾ ਸੂਆ ਜੀ।
ਤੀਜਾ ਸੂਆ ਹੀ ਹੈ। ਤੇ ਕਿੰਨੇ ਕੁ ਦਿਨਾਂ ਦੀ?
ਇਹ ਹੋਊਗੀ ਯਾਰ ਪੰਜ ਸੱਤ ਨਾਲ ਸੂਈ ਦਾ।
ਪੰਜ ਸੱਤ ਦਿਨਾਂ ਦੀ ਸੂਈ। ਤੇ ਬੱਚਾ ਕੀ ਦੇਤਾ? ਬੱਚਾ ਕੀ ਦਿੱਤਾ ਬਈ?
ਕੱਟਾ ਹੈ।
ਬੱਚਾ ਮਗਰ ਕੱਟਾ ਤੇ ਪੰਜ ਤੋਂ ਸੱਤ ਦਿਨ ਹੋ ਗਏ ਸੂਈ ਨੂੰ। ਤੇ ਪੰਜ ਤੋਂ ਸੱਤ ਦਿਨਾਂ ਦੀ ਸੂਈ ਥੱਲੇ ਬਈ ਹੁਣ ਦੁੱਧ ਕਿੰਨਾ ਕੁ ਤਿਆਰ ਆ?
ਉਹ ਹੈਗਾ ਦਸ ਬਾਰਾਂ ਕਿਲੋ ਜੀ।
ਦਸ ਬਾਰਾਂ ਕਿਲੋ। ਪੂਰੀ ਤਸੱਲੀ ਕਰਾ ਦਾਂਗੇ, ਦੋ ਡੰਗ ਤਿੰਨ ਡੰਗ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਜਾਇਜ਼ ਰੇਟ ਇਹਦਾ ਫਿਰ ਵੇਚਣ ਵਾਲਾ?
ਉਹ ਦੇ ਦਿਆਂਗੇ, ਕਰਦੇ ਹਾਂ ਮਾਨਤਾ ਨਾਲ ਇਹਦਾ ਜੀ।
ਕਿੰਨੇ ਰੇਟ?
ਓਕੇ, ਮਾਨਤਾ ਨਾਲ ਕਰਦੇ ਜੀ।
ਮੁੱਲ ਕਿੰਨਾ ਹੋਊ?
ਮੁੱਲ ਇੱਕ ਪੱਚੀ।
ਇੱਕ ਪੱਚੀ। ਇੱਕ ਪੱਚੀ ਚੋਂ ਮਾਨਤਾਨ ਹੋ ਜੂ। ਫੋਨ ਨੰਬਰ ਬੋਲ ਆਪਣਾ।
ਅਠਾਨਵੇਂ ਸੱਤ ਸੌ ਵੀਹ ਛੱਬੀ ਪੰਜ ਸੌ ਛੇ।
ਹਾਂ। ਅਠਾਨਵੇਂ ਸੱਤ ਸੌ ਵੀਹ ਛੱਬੀ ਪੰਜ ਸੌ ਛੇ।
ਛੱਬੀ ਪੰਜ ਸੌ ਛੇ।
ਲੈ ਇੱਕ ਵਾਰੀ ਤੋਰ ਕੇ ਦਿਖਾ ਦੇ ਮਾੜਾ ਜਿਹਾ। ਲੈ ਵੀ ਇੱਕ ਨਿਗਾਹ ਮੱਝ ਤੇ ਤੁਰਦੀ ਤੇ ਵੀ ਮਾਰ ਲਿਓ। ਮੁੱਲ ਬਾਈ ਨੇ ਜਾਇਜ਼ ਕਰਿਆ, ਸਵਾ ਲੱਖ ਵਿੱਚੋਂ ਮਾਨਤਾਨ ਬਾਈ ਕਹਿੰਦਾ ਵੀ ਹੋ ਜਾਊਗਾ। ਤੇ ਮੱਝ ਨੂੰ ਤੁਰਦੀ ਨੂੰ ਚੈੱਕ ਕਰ ਲਿਓ ਬਾਈ, ਸਿੰਗਾਂ ਦੀ ਕੁੰਡੀ ਆ ਤੇ ਸੋਹਣੀ ਫੇਸ ਕੁਆਲਿਟੀ ਆ, ਬੋਡੀ ਢਾਂਚੇ ਦੀ ਵੀ ਚੰਗੀ, ਦੁੱਧ ਵਾਲੀ ਮੱਝ। ਦੇਖੋ ਬਾ ਮੋੜ ਲਿਆ ਬਾਈ। ਦੇਖੋ ਲੇਵਾ ਲੂਵਾ ਦੇਖੋ ਇੱਥੋਂ ਕਰਮ ਵਾਲੀ ਦਾ ਲੇਵਾ ਬਹੁਤ ਸੋਹਣਾ ਤਿਆਰ ਕਰਿਆ ਯਾਰ, ਪੂਰਾ ਖੁੱਲਾ ਡੁੱਲਾ ਹਵਾਨਾ ਤੇ ਚੰਗੀ ਬੋਡੀ ਢਾਂ ਬੋਡੀ ਢਾਂਚੇ ਵਾਲੀ ਆ ਬਾਈ। ਦੇਖੋ ਫੇਸ ਫੂਸ ਕੁਆਲਿਟੀ ਦੀ ਵੀ ਸੋਹਣੀ ਆ ਤੇ ਥਣ ਥੁਣ ਵੀ ਬਹੁਤ ਸੋਹਣਾ ਲੱਗਾ ਯਾਰ। ਦੇਖੋ ਪੂਰਾ ਬਿੱਥੀ ਵਾਲਾ ਥਣ ਆ, ਲੇਵਾ ਲੂਵਾ ਬਹੁਤ ਸੋਹਣਾ ਬਣਾਇਆ ਬਾਈ।
ਤੇ ਅੱਗੇ ਆ ਗਈ ਦੋ ਨੰਬਰ ਵਾਲੀ, ਇਹਦੀ ਵੀ ਆਪਾਂ ਬਾਈ ਤੋਂ ਡਿਟੇਲ ਪੁੱਛ ਲੈਂਦੇ ਹਾਂ। ਕੱਦ ਕਾਠ ਕੰਨੀਓ ਗੱਲ ਕਰ ਲਈਏ ਤਾਂ ਝੋਟੀ ਦੀ ਬਹੁਤ ਜ਼ਿਆਦਾ ਚੰਗਾ ਕੱਦ ਕੱਦ ਵਜਨ ਆ ਬਾਈ, ਦੇਖ ਸਕਦੇ ਹੋ ਤੁਸੀਂ, ਫੁੱਲ ਕੱਦ, ਫੁੱਲ ਵਜਨ ਤੇ ਉਨਾ ਹੀ ਚੰਗਾ ਲੇਵਾ ਯਾਰ। ਦੇਖੋ ਲੇਵੇ ਵਾਲੇ ਪੱਖ ਤੋਂ ਦੇਖ ਲਈਏ ਤਾਂ ਬਾਈ ਲੇਵਾ ਵੀ ਬਹੁਤ ਜ਼ਿਆਦਾ ਸੋਹਣਾ ਤਿਆਰ ਕਰਿਆ ਕਰਮ ਵਾਲੀ ਨੇ, ਬਹੁਤ ਜ਼ਿਆਦਾ ਸੋਹਣਾ ਮੁੱਠੀ ਚਬਾਈ ਵਾਲਾ ਜਿਹੜਾ ਥਣ ਲੱਗਿਆ ਹੋਇਆ, ਸੋਹਣੀ ਫੇਸ ਕੁਆਲਿਟੀ ਦੀ ਹੈ, ਕੁੰਡਾ ਸਿੰਗ ਤੇ ਬਾਡੀ ਢਾਂਚੇ ਦੀ ਵੀ ਬਹੁਤ ਚੰਗੀ ਆ। ਦੇਖੋ ਯਾਰ ਡਿਟੇਲ ਇਹਦੀ ਵੀ ਆਪਾਂ ਬਾਈ ਨੂੰ ਪੁੱਛ ਲੈਂਦੇ ਆ। ਬਈ ਇਹ ਕਿਹੜਾ ਸੂਆ ਸੂਈ ਹੈ ਝੋਟੀ ਆਪਣੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਇਸ ਵਾਰ। ਕਿੰਨੇ ਦਿਨਾਂ ਦੀ?
ਇਹ ਵੀ ਪੰਜ ਸੱਤ ਦਿਨਾਂ ਦੀ ਹੈ ਜੀ।
ਪੰਜ ਸੱਤ ਦਿਨਾਂ ਦੀ। ਇਹਦੇ ਮਗਰ ਬੱਚਾ ਕੀ ਆ?
ਇਹਦੇ ਮਗਰ ਕੱਟਾ ਜੀ।
ਬੱਚਾ ਮਗਰ ਬਾਈ ਕੱਟਾ, ਪੰਜ ਸੱਤ ਦਿਨਾਂ ਦੀ ਹੋਈ ਇਹ ਸੂਈ ਹੈ। ਤੇ ਤੀਜਾ ਸੂਆ ਸੂਈ ਹੈ?
ਹਾਂ,
ਤੀਜਾ ਸੂਆ ਇਸ ਵਾਰ ਸੂਈ ਹੈ ਤੇ ਪੰਜ ਸੱਤ ਦਿਨਾਂ ਦੀ ਸੂਈ ਥੱਲੇ ਬਾਈ ਹੁਣ ਦੁੱਧ ਕਿੰਨਾ ਕੁ ਤਿਆਰ ਆ?
ਬਾਰਾਂ ਕਿਲੋ ਜੀ।
ਬਾਰਾਂ ਕਿਲੋ। ਪੰਜ ਸੱਤ ਦਿਨਾਂ ਦੀ ਸੂਈ ਆ ਬਾਈ, ਦੁੱਧ ਬਾਰਾਂ ਕਿਲੋ ਬਾਈ ਕਹਿੰਦਾ ਤਿਆਰ ਆ। ਬਾਕੀ ਅੰਦਾਜ਼ਾ ਜਿਹੜਾ ਤੁਸੀਂ ਹਵਾਨਾ ਦੇਖ ਕੇ ਲਾ ਲਓ, ਹਵਾਨੇ ਦੀ ਬਿਲਕੁਲ ਸਾਫ਼ ਸੁਥਰੀ ਆ ਯਾਰ। ਦੇਖੋ ਬਾਕੀ ਤੋੜ ਕੇ ਵੀ ਦਿਖਾਵਾਂਗੇ ਤੁਹਾਨੂੰ। ਤੇ ਦੁੱਧ ਹੁਣ ਬਾਰਾਂ ਕਿਲੋ ਰੈਡੀ ਆ ਬਾਈ।
ਬਾਰਾਂ ਕਿਲੋ।
ਦੋ ਡੰਗ ਚਾਰ ਡੰਗ ਆਪਾਂ ਤਸੱਲੀ ਕਰਾ ਦਾਂਗੇ, ਦੋ ਡੰਗ ਚਾਰ ਡੰਗ ਤਸੱਲੀ ਕਰਾ ਦਾਂਗੇ ਹਨਾ।
ਹਾਂ ਹਾਂ ਜੀ।
ਠੀਕ ਆ। ਇਹਦਾ ਮੁੱਲ ਫਿਰ ਵੇਚਣ ਵਾਲਾ ਇੱਕ ਲੱਖ ਤੇ ਚਾਲੀ ਹਜ਼ਾਰ, ਵਿੱਚੋਂ ਮਾਨਤਾਨ ਹੋ ਜੂ ਖੁੱਲ੍ਹਾ?
ਇੱਕ ਚਾਲੀ। ਹਾਂਜੀ ਹਾਂ ਕਰ।
ਮਾਨਤਾਨ ਲੈ ਵੀ ਇਹ ਚੋਂ ਵੀ ਖੁੱਲ੍ਹਾ ਹੋ ਜੂ। ਮਾੜੀ ਤੋਰ ਕੇ ਇਹਨੂੰ ਵੀ ਦਿਖਾ ਦਈਏ ਬਾਈ। ਤੇ ਕੱਦ ਵਜਨ ਵਾਲਾ ਕੋਈ ਅੰਤ ਨਹੀਂ ਬਈ, ਝੋਟੀ ਚੰਗੇ ਕੱਦ ਵਜਨ ਵਾਲੀ ਆ ਤੇ ਬਿਲਕੁਲ ਸਾਫ਼ ਸੁਥਰੀ। ਇੱਕ ਵਾਰੀ ਤੁਰਦੀ ਤੇ ਤੋਰਾ ਤੂਰਾ ਚੈੱਕ ਕਰ ਲਿਓ ਤੇ ਹਵਾਨੇ ਤੇ ਨਿਗਾਹ ਮਾਰ ਲਿਓ। ਦੇਖੋ ਹਵਾਨਾ ਬੜਾ ਬਾਕਮਾਲ ਵਾਲਾ ਤੇ ਬਿਲਕੁਲ ਸਾਫ਼ ਅੱਡਰ ਆ ਬਾਈ, ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਗ। ਲੈ ਵੀ ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ, ਅੱਗੇ ਚੱਲ ਕੇ ਹੋਰ ਤੁਹਾਨੂੰ ਜਿਹੜੇ ਟੌਪ ਤੋਂ ਟੌਪ ਦੇ ਨਗੀਨੇ ਦਿਖਾਉਣੇ ਆ। ਪਸ਼ੂ ਮੰਡੀ ਰਾਮਪੁਰਾ ਫੂਲ। ਮੋੜ ਲਿਆ ਬਾਈ। ਦੇਖੋ ਯਾਰ ਤੋਰਾ ਤੂਰਾ ਚੈੱਕ ਕਰ ਲਓ ਬਈ ਮੱਝ ਦਾ। ਦੇਖੋ ਇੱਥੋਂ ਦੇਖੋ ਯਾਰ ਥਣ ਹਵਾਨਾ ਬਿਲਕੁਲ ਸਾਫ਼ ਥਣ ਹਵਾਨੇ ਦੀ ਹੈ ਤੇ ਕੂਲੇ ਪਿੰਡੇ ਦੀ ਬਣਤਰ ਬਹੁਤ ਚੰਗੀ ਹੈ ਝੋਟੀ ਦੀ ਬਾਈ। ਇੱਕ ਚਾਲੀ ਚੋਂ ਮਾਨਤਾਨ ਹੋ ਜੂ, ਬਣਾ ਲਿਓ ਸੰਪਰਕ ਬਾਈ ਨੇ। ਹੂੰ ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ, ਬਹੁਤ ਜ਼ਿਆਦਾ ਜ਼ਬਰਦਸਤ ਢਾਂਚੇ ਦੀ ਮੱਝ ਆ ਬਾਈ। ਇੱਕ ਵਾਰੀ ਖੜੀ ਤੇ ਨਿਗਾਹ ਮਾਰੋ ਯਾਰ। ਪਸ਼ੂ ਮੰਡੀ ਰਾਮਪੁਰਾ ਫੂਲ, ਬਹੁਤ ਜ਼ਿਆਦਾ ਜ਼ਬਰਦਸਤ ਢਾਂਚੇ ਦੀ ਮੱਝ ਆ। ਬਣਤਰ ਦੇਖੋ ਕਰਮ ਵਾਲੀ ਦੀ, ਪੜਾ ਪੜਾ ਦੇਖੋ ਕਿੱਥੇ ਪਿਆ ਤੇ ਓਨਾ ਹੀ ਜਿਹੜਾ ਸਾਫ ਸੁਥਰਾ ਥਣ ਹਵਾਨਾ ਲਾਈ ਬੈਠੀ ਆ ਬਾਈ। ਦੇਖੋ ਲੇਵਾ ਲੂਵਾ ਦੇਖੋ ਕਰਮ ਵਾਲੀ ਦਾ, ਬਹੁਤ ਜ਼ਿਆਦਾ ਸਾਫ ਥਣ ਹਵਾਨਾ ਯਾਰ, ਪੂਰਾ ਗੈਪ ਵਾਲਾ ਥਣ ਤੇ ਸੋਹਣਾ ਮੁੱਠੀ ਚਬਾਈ ਵਾਲਾ ਥਣ ਬਾਈ, ਫੁੱਲ ਗੈਪ ਵਾਲਾ ਥਣ ਲੱਗਿਆ ਹੋਇਆ ਬਾਈ। ਬਹੁਤ ਜ਼ਿਆਦਾ ਜ਼ਬਰਦਸਤ ਢਾਂਚੇ ਦੀ ਮੱਝ ਆ। ਤੇ ਲੈ ਵੀ ਕਰ ਲਓ ਤੋਰਾ ਤੂਰਾ ਚੈੱਕ। ਕੱਦ ਵਜਨ ਦਾ ਕੋਈ ਅੰਤ ਨਹੀਂ, ਬਹੁਤ ਜ਼ਿਆਦਾ ਡਬਲ ਮੱਝ ਆ ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ, ਬੇਲ ਬੂਲ ਦੇਖੋ ਯਾਰ।
ਇਹਨੂੰ ਕਹਿੰਦੇ ਹੁੰਦੇ ਆ ਮੱਝ
ਪੂਰੀ ਜ਼ਬਰਦਸਤ ਮੱਝ ਆ ਬਾਈ ਮੰਡੀ ਦੇ ਵਿੱਚੋਂ, ਦੇਖ ਸਕਦੇ ਹੋ ਤੁਸੀਂ। ਕੋਈ ਹਾਰ ਸ਼ਿੰਗਾਰ ਨਹੀਂ, ਜਿਵੇਂ ਦੀ ਹੈਗੀ ਉਵੇਂ ਹੀ ਲੈ ਕੇ ਆ ਬਾਈ। ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ ਤੇ ਬਾਡੀ ਢਾਂਚਾ ਦੇਖੋ ਯਾਰ, ਬਾਕਮਾਲ ਬਣਤਰ ਕਰਮ ਵਾਲੀ ਦੀ। ਲੇਵਾ ਜਿਹੜਾ ਤੁਹਾਨੂੰ ਆਪਾਂ ਸਾਈਡ ਤੋਂ ਵੀ ਚੈੱਕ ਕਰਵਾਉਂਦੇ, ਦੇਖੋ ਕਿੱਥੇ ਪਿਆ।
ਇਹ ਕਿੰਨਾ ਦੁੱਧ ਕੱਢਦੀ ਆ ਬਾਈ ਹੁਣ ਇਹ ਮੱਝ?
दूध मौके का जी सत्रह लीटर तैयार है, सतारह लीटर तैयार है मौके पे।
ਹੈਂ, ਸਤਾਰਾਂ ਲੀਟਰ ਤਿਆਰ ਹੈ।
हाँ जी,
कौन से ब्यांत में सुई अभी जी?
ये सेकंड है,
दूसरा सुआ इस बार सुई है।
दूसरे सौ।
बच्चा क्या दिया?
बच्चा पाडी है जी।
ਕੱਟੀ।
हाँ जी,
ਬੱਚਾ ਦਿੱਤਾ ਕੱਟੀ ਬਈ, ਦੂਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਜੀ?
ये सुई होगी जी दस ग्यारह दिन की।
ਦਸ ਗਿਆਰਾਂ ਦਿਨਾਂ ਦੀ।
हाँ जी,
ਦਸ ਗਿਆਰਾਂ ਦੀ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਹੈ ਜੀ?
अभी सोलह बच्चे नु छੱਡ ਕੇ ਤਿਆਰ ਹੈ।
ਬੱਚੇ ਨੂੰ ਛੱਡ ਕੇ ਸੋਲਾਂ ਲੀਟਰ, ਪੂਰਾ ਤਸੱਲੀ ਵਾਲਾ ਜੀ, ਦੋ ਡੰਗ ਚਾਰ ਡੰਗ।
ਹਾਂ, ਤੋਲ ਕੇ ਬਿਲਕੁਲ ਜਿੰਨੀ ਮਰਜ਼ੀ ਜਾਓ।
ਠੀਕ ਆ। ਤੇ ਚਵਾਈ ਚਬੂਈ ਚੰਗਾ, ਚੋਣ ਚੂਣ ਪੋਲੀ ਆ ਪੂਰੀ?
ਚੋਣ ਇੱਕ ਨੰਬਰ ਹੈ, ਪੋਲੀ ਚੁਆਈ ਹੈ, ਬੱਚਾ ਚੋਲੇ ਵੈਸੇ।
ਠੀਕ ਆ ਜੀ। ਤੇ ਭਾਅ ਕੀ ਰੱਖਿਆ ਦਾ ਵੇਚਣ ਵਾਲਾ ਜੀ? ਮੰਗੀ ਚਾਹੇ ਜਿੰਨੇ ਮਰਜ਼ੀ ਆ, ਵੇਚਣ ਵਾਲਾ ਦੱਸੋ।
ਵੇਚਣ ਵਾਲਾ ਢਾਈ ਲੱਖ ਰੁਪਏ ਜੀ।
ਢਾਈ ਲੱਖ ਰੁਪਿਆ।
ਹਾਂਜੀ, ਮੌਕੇ ਤੇ ਹੋ ਜਾਊਗਾ ਥੋੜਾ ਬਹੁਤ ਹੀ।
ਹੋਰ ਵੀ ਹੋ ਜੂ ਮਾਨਤਾਨ ਮੌਕੇ ਤੇ? ਠੀਕ ਆ। ਫੋਨ ਨੰਬਰ ਆਪਣਾ?
ਫੋਨ ਨੰਬਰ ਨੱਬੇ ਛੇ ਸੌ ਚੁਰਾਸੀ ਨੱਬੇ ਛੇ ਸੌ ਚੁਰਾਸੀ ਚੌਵੀ ਹਜ਼ਾਰ।
ਨੱਬੇ ਸੱਤ ਸੌ ਚੁਰਾਸੀ ਨੱਬੇ ਛੇ ਸੌ ਚੁਰਾਸੀ ਚੌਵੀ ਹਜ਼ਾਰ। ਠੀਕ ਆ। ਤੇ ਗਾਉਂ ਕੌਣ ਸਾ ਆਪਣਾ?
ਗਾਂਵ ਜਾਂਡ ਵਾਲਾ ਸੱਤਰ ਹੈ ਜੀ, ਸੱਤਰ, ਜ਼ਿਲ੍ਹਾ ਫਤਿਹਾਬਾਦ।
ਜੰਡ ਵਾਲਾ ਸੋਤਰ, ਜ਼ਿਲ੍ਹਾ ਹਰਿ- ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਤੋਂ ਆਇਆ।
ਹਾਂਜੀ ਹਾਂਜੀ,
ਲੈ ਵੀ ਹਰਿਆਣੇ ਦੀ ਮੱਝ ਆ, ਬਹੁਤ ਜ਼ਬਰਦਸਤ ਮੱਝ ਆ ਤੇ
ਤੇ ਹੋਰ ਵੀ ਹੈ ਕੁਛ?
ਇਹ ਚਾਰ ਹੈ।
ਚਾਰ ਡੰਗਰ ਆ ਬਾਈਆਂ ਦੇ ਬਈ, ਦੇਖ ਸਕਦੇ ਹੋ ਤੁਸੀਂ।
ਆਹ ਵਾਲਾ
ਇਹ ਇਹ ਕਿਹੜਾ ਸੂਆ ਸੂਈ ਹੈ ਜੀ?
ਹਾਂ, ਇਹ ਸੂਈ ਹੈ ਤੀਜੇ ਜੀ।
ਇਹ ਚਵਾ
ਤੀਜਾ ਸੂਆ ਸੂਈ ਹੈ। ਲੈ
ਬੱਚਾ ਮਗਰ ਕੀ ਹੈ?
ਬੱਚਾ ਇਸਕੇ
ਕੱਟਾ
ਇਹਦੇ ਮਗਰ ਬੱਚਾ ਕੱਟਾ, ਸੂਆ ਤੀਜਾ ਸੂਈ ਹੈ। ਤੋਰਾ ਇਹਦਾ ਵੀ ਚੈੱਕ ਕਰ ਲਿਓ। ਲੈ
ਮਗਰ ਕੱਟਾ। ਤੇ ਫੇਸ ਕਰੋ ਇੱਕ ਵਾਰੀ ਕਰਮਾਲ ਦਾ ਜੀ,
ਮੱਝ ਇਹ ਵੀ ਸੁਨੱਖੀ ਹੈ, ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ ਤੇ ਬਣਤਰ ਕਰਮ ਵਾਲੀ ਦੀ ਇਹਦੀ ਵੀ ਜ਼ਬਰਦਸਤ ਆ ਬਈ।
ਕਰ ਲਓ ਤੋਰਾ ਇੱਕ ਵਾਰੀ ਚੈੱਕ ਕਰਮਾਲ ਦਾ। ਆਰਡਰ ਦੇਖੋ ਕਰਮਾਲ ਦਾ ਕਿਵੇਂ ਲੱਗਿਆ ਹੋਇਆ।
ਦੇਖੋ ਯਾਰ,
ਡਿਟੇਲ ਪੁੱਛਦੇ ਆ ਸਾਰੀ,
ਬੜੀਆਂ ਬਾਕਮਾਲ ਮੱਝਾਂ।
ਕਿੰਨੇ ਪੈਸੇ ਮੰਗੇ, ਕਿੰਨੇ ਦੁੱਧ ਦੀ ਮਾਲਕ,
ਦੇਖੋ ਲੇਵਾ ਲੂਵਾ ਕਿੱਥੇ, ਦੇਖੋ ਕਿੱਥੇ ਪੈ ਜਾ।
ये दूध इसमें पंद्रह लीटर तैयार है जी।
ਪੰਦਰਾਂ ਲੀਟਰ ਤਿਆਰ।
हाँ जी,
ਅੱਛਾ, ਤੇ ਸੂਏ ਕਿਵੇਂ ਆ?
ਸੂਏ ਤੀਜੇ ਹੈ।
ਤੀਜੇ।
ਹਾਂਜੀ,
ਇਹਦਾ ਕੀ ਮੰਗਦੇ ਹੋ?
ਇਹਦਾ ਮੁੱਲ ਤਾਂ ਦੋ ਲੱਖ ਕਰਦੇ ਆ ਜੀ,
ਮੌਕੇ ਤੇ ਦੇਣ ਲੈਣ ਵਾਲੀ ਗੱਲ
ਦੇਣ ਲੈਣ ਵਾਲੀ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ।
ਇੱਕ ਸੱਤਰ ਦੀ। ਠੀਕ ਹੈ।
ਦੁੱਧ ਕਿੰਨਾ ਕੱਢ ਦੂ ਜੀ?
ਦੁੱਧ ਇਹ ਸਤਾਰਾਂ ਅਠਾਰਾਂ ਕਿਲੋ ਚੋਲਿਓ।
ਸਤਾਰਾਂ ਅਠਾਰਾਂ।
ਸਤਾਰਾਂ ਅਠਾਰਾਂ ਕਿਲੋ।
ਹਾਂਜੀ, ਜਦੋਂ ਵੀਹ ਦਿਨ ਦੀ ਸੂਈ ਹੋ ਜਾਏਗੀ ਸਤਾਰਾਂ ਅਠਾਰਾਂ ਲੀਟਰ ਦੁੱਧ।
ਠੀਕ ਆ, ਠੀਕ ਆ।
ਠੀਕ।
ਤੇ ਅੱਗੇ ਆ ਗਈ ਤਿੰਨ ਨੰਬਰ ਵਾਲੀ।
ਹਾਂਜੀ,
ਆਹ ਵਾਲੀ
ਇਹ ਕਿਹੜਾ ਸੂਆ ਸੂਪੀ ਜੀ ਇਸ ਵਾਰ?
ਇਹ ਦੂਜੇ ਸੂਏ ਜੀ,
ਦੂਜਾ ਸੂਆ ਸੂਪੀ। ਕਿੰਨੇ ਦਿਨਾਂ ਦੀ?
ਇਹ ਸੂਈ ਹੈ ਚਾਰ ਪੰਜ ਦਿਨ ਕੀ,
ਚਾਰ ਪੰਜ ਦਿਨਾਂ ਦੀ ਸੂਪੀ। ਤੇ ਬੱਚਾ ਕੀ ਦੇਤਾ ਜੀ ਇਹਨੇ?
ਬੱਚਾ ਕੱਟਾ ਜੀ।
ਇਹਦੇ ਮਗਰ ਬੱਚਾ ਕੱਟਾ।
ਹਾਂਜੀ,
ਤੇ ਲੈ ਵੀ ਥਣ ਹਵਾਨੇ ਦੀ ਚੈੱਕ ਕਰ ਲਿਓ। ਥਣ ਹਵਾਨਾ ਇਹਦਾ ਵੀ ਸੋਹਣਾ, ਫੁੱਲ ਗੈਪ ਵਾਲਾ ਥਣ ਲੱਗਿਆ। ਤੇ ਹਵਾਨਾ ਜਿਹੜਾ ਸਾਈਡ ਤੋਂ ਵੀ ਚੈੱਕ ਕਰਾਉਣਾ ਤੁਹਾਨੂੰ, ਦੇਖ ਸਕਦੇ ਹੋ ਤੁਸੀਂ। ਤੇ ਬਣਤਰ ਚੈੱਕ ਕਰ ਲਓ ਮੱਝ ਦੀ, ਬੋਡੀ ਬਣਤਰ ਦੀ ਇਹ ਵੀ ਚੰਗੀ ਆ।
ਇਹਨੂੰ ਤੋੜ ਦੋ, ਤੋੜ ਦੇ ਇਹਨੂੰ ਯਾਰ।
ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ। ਤੋਰਾ ਚੈੱਕ ਕਰ ਲਿਓ ਇੱਕ ਵਾਰੀ।
ਡਿਟੇਲ ਇਹਦੀ ਪੁੱਛਾਂਗੇ ਵੀ ਇਹ ਕਿੰਨੇ ਦੁੱਧ ਕੱਢੂ।
ਕਿੱਥੋਂ ਤੱਕ ਛੱਡਣਗੇ ਤੇ ਕੀ ਮੰਗਣਗੇ ਇਹਦਾ ਤੇ ਤੇ ਕਿਵੇਂ ਸੂਈ ਹੈ?
ਲੈ ਤੋਰਾ ਤੂਰਾ ਚੈੱਕ ਕਰ ਲਿਓ, ਡਿਟੇਲ ਬਾਈ ਨੂੰ ਆਪਾਂ ਪੁੱਛ ਲਈ, ਰੇਟ ਰੂਟ ਪੁੱਛਦੇ ਹਾਂ ਕੀ ਰੇਟ ਕਰਦੇ।
ਚਾਰੇ ਥਾਂ ਤੇ ਚਾਰੇ ਗੈਪ ਵਾਲੇ ਕਰਮਾਂ ਵਾਲੀ। ਇਹ ਪੁੱਛਦੇ ਬੰਨ ਲੈਣ ਦੇ ਬਾਈ ਨੂੰ, ਮੈਂ ਪੁੱਛਦਾ ਡਿਟੇਲ ਸਾਰੇ ਜਾਣਕਾਰੀ ਦਿਓ।
ये जी सात दिन की ब्याई है, अभी चौदह लीटर दूध तैयार है।
ਚੌਦਾਂ ਲੀਟਰ ਤਿਆਰ ਹੈ, ਸੱਤ ਦਿਨਾਂ ਦੀ ਸੂਈ ਹੈ।
हाँ जी हाँ जी।
ਮਗਰ ਬੱਚਾ ਤੇ ਕੱਟੀ ਆ ਕੱਟਾ?
ਬੱਚਾ ਕੱਟਾ ਜੀ।
ਕੱਟਾ।
ਹਾਂਜੀ।
ਅੱਛਾ, ਇਹਦਾ ਕੀ ਮੰਗਦੇ ਹੋ?
ਇਹਦਾ ਮੁੱਲ ਕਰਦੇ ਆ ਢਾਈ, ਸਵਾ ਦੋ ਦੀ ਛੱਡਣੀ ਹੈ।
ਸਵਾ ਦੋ ਦੀ ਛੱਡੋਗੇ, ਢਾਈ ਮੰਗਦੇ ਹੋ?
ਹਾਂਜੀ।
ਤੇ ਇਹ ਤੇਰਾ ਪਿੰਡ ਦੱਸ ਪਹਿਲਾਂ ਵੀ ਇਹ ਕਿੱਥੇ ਜੇ ਰਹਿ ਗਿਆ?
ਪਿੰਡ ਹੈ ਜੀ ਇਹ ਰਤੀਆ ਰੋਡ ਤੇ ਹੈ, ਫਤਿਹਾਬਾਦ ਤੇ ਰਤੀਆ ਦੇ ਵਿੱਚ ਮੇਂ ਹੈ।
ਰਤੀਆ ਰੋਡ ਤੇ। ਅੱਛਾ, ਠੀਕ ਹੈ। ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਤੇਰਾ।
ਇੱਥੇ ਮੋਬਾਈਲ ਨੰਬਰ ਹੈ ਨੱਬੇ ਛੇ ਸੌ ਚੁਰਾਸੀ ਚੌਵੀ ਹਜ਼ਾਰ।
ਹੂੰ ਪੂਰਾ ਚੌਵੀ ਹਜ਼ਾਰ।
ਹਾਂਜੀ।
ਠੀਕ। ਤੇ ਪਿੰਡ ਕਿਹੜਾ ਦੱਸਿਆ ਸੀ?
ਜਾਂਡ ਵਾਲਾ ਸੱਤਰ।
ਜੰਡ ਵਾਲਾ ਸੋਤਰ।
ਸੋਤਰ
ਅੱਛਾ,
ਰਤੀਆ ਰੋਡ ਤੇ ਪੈ ਜਾਂਦਾ ਬਾਈ।
ਹਾਂ,
ਤੇ ਚਾਰ ਨੰਬਰ ਵਾਲੀ ਮੱਝ ਆ ਗਈ ਇਹਨਾਂ ਦੀ ਬਾਈਆਂ ਦੀ, ਹਰਿਆਣੇ ਦੇ ਡੰਗਰ ਆ ਸਾਰੇ,
ਆ ਲੈ ਆ ਚਾਰ ਨੰਬਰ ਤੇ ਪੈਂਦੀ ਹੈ।
ਇਹ ਦੂਜੇ ਸੂਏ ਹੈ ਜੀ।
ਬਿਲਕੁਲ ਸਾਫ ਸੁਥਰੀ।
ਦੂਜੇ ਸੂਏ,
ਹਾਂਜੀ ਹਾਂਜੀ।
ਦੂਜਾ ਸੂਆ ਇਸ ਵਾਰ ਸੂਣਾ ਮੱਝ ਨੇ, ਹਨਾ ਜੀ? ਗੱਭਣ ਮੱਝ ਆ ਬਾਈ, ਦੂਜਾ ਸੂਆ ਸੂਣਾ ਇਸ ਵਾਰ। ਤੇ ਜਾਨਵਰ ਇਹ ਵੀ ਬਹੁਤ ਚੰਗਾ ਬਾਈਆਂ ਦਾ, ਚੌਥਾ ਵੀ ਪੂਰੀ ਪਲੀ ਹੋਈ ਮੱਝ ਆ, ਦੂਜਾ ਸੂਆ ਇਸ ਵਾਰ ਸੂਣਾ। ਕਿੰਨੇ ਦਿਨ ਬਾਕੀ ਹੈ ਜੀ?
ਦਿਨ ਇਸਕੇ ਦੋ ਬਾਕੀ ਹੈ ਜੀ।
ਦੋ ਦਿਨ ਬਾਕੀ ਆ।
ਦੋ ਕੁ ਦਿਨ ਦੀ ਬਾਕੀ ਹੈ।
ਚਿੱਟੀ ਅੱਖ, ਸਿੰਗਾਂ ਦੀ ਕੁੰਡੀ, ਸੋਹਣੀ ਫੇਸ ਕੁਆਲਿਟੀ ਤੇ ਬਾਡੀ ਢਾਂਚਾ ਇਹਦਾ ਵੀ ਕਰ ਲਓ ਚੈੱਕ।
ਤੇ ਇਹਦਾ ਕੀ
ਲੇਵਾ ਲੂਆ ਵੀ ਚੰਗਾ ਤਿਆਰ ਕਰੇ।
ਇਹਦਾ ਕੀ ਮੰਗਦੇ?
ਰੇਟ ਇਸਕਾ ਵੀ ਦੋ ਲੱਖ ਕਰੇ ਜੀ।
ਦੋ ਲੱਖ।
ਰੇਟ ਇਹਦਾ ਵੀ ਦੋ ਲੱਖ। ਤੁਹਾਡੇ ਮੁੱਲ ਬਹੁਤ ਹੁੰਦੇ ਹਰਿਆਣੇ ਵਾਲਿਆਂ ਦੇ ਬਈ ਯਾਰ,
ਮੁੱਲ ਜੀ ਮਾਲ ਚੰਗਾ ਹੁੰਦਾ ਹੈ, ਹੈਂ ਸਾਫ ਸੋਹਣੀ ਮੱਝਾਂ ਦਾ ਮੁੱਲ ਲੱਗਦਾ ਹੈ, ਫਿਰ ਪਿੱਛੇ ਵੀ ਦੇ ਕੇ ਆਉਣਾ ਪੈਂਦਾ ਹੈ।
ਮਾਲ ਤਾਂ ਚੰਗਾ ਤੁਹਾਡਾ ਖੈਰ। ਹਾਂ ਹਾਂ ਇਹ ਤਾਂ ਹਾਂ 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 ਇਹ ਤਾਂ ਹੈਗੀ ਹੈ ਗੱਲ।
ਹੈਂ
ਹਾਂ,
ਹਾਂ, ਤੁਹਾਡਾ ਡੰਗਰ ਵੀ ਖੈਰ ਚੰਗਾ ਹੁੰਦਾ, ਇਹ ਵੀ ਗੱਲ ਮੰਨਣੀ ਪਊ।
ਹਾਂ
ਲੈ ਵੀ ਢਾਂਚਾ ਕਿਸੇ ਵੀ ਮੱਝ ਦਾ ਜਿਹੜਾ ਕੋਈ
ਤੇ ਤੂੰ ਫਿਰ ਲੈ ਆਉਣਾਗਾ ਪਿੰਡਾਂ ਚੋਂ
ਹਾਂਜੀ ਹਾਂਜੀ, ਪਿੰਡਾਂ ਚੋਂ ਲਈ ਹੋਈ ਜੀ।
ਤੇ ਫਿਰ ਗਾਂ ਵੇਚ ਲੈਂਦੇ ਆ।
ਹਾਂਜੀ,
ਠੀਕ,
ਵਪਾਰ ਦਾ ਕੰਮ ਆ।
ਵਪਾਰ ਦਾ ਕੰਮ ਹੈ, ਜ਼ਿਆਦਾਤਰ ਘਰੇ ਹੀ ਵੇਚਦੇ ਹਾਂ,
ਵਪਾਰ ਦਾ ਕੰਮ।
ਅੱਛਾ,
ਮੰਡੀ ਕਦੇ ਕਦਾ।
ਆ ਜਾਂਦੇ ਹੋ ਵੱਡੀਆਂ ਮੰਡੀਆਂ ਤੇ ਆ ਜਾਂਦੇ ਹੋ।
ਹਾਂ ਹਾਂ ਹਾਂ,
ਪੂਰਾ ਸਾਫ ਸੁਥਰਾ ਪਸ਼ੂ ਹੁੰਦਾ ਬਈ, ਤਸੱਲੀ ਵਾਲਾ ਕੰਮ ਆ।
ਬਿਲਕੁਲ ਵਧੀਆ ਸਾਫ ਸੁਥਰਾ।
ਜੇ ਘਰੋਂ ਜਾ ਕੇ ਲਿਆਉਣਾ ਹੋਵੇ।
ਘਰੋਂ ਲੈ ਆਓ ਚਾਹੇ ਦੋ ਟਾਈਮ ਤਿੰਨ ਟਾਈਮ ਚੋ ਕੇ ਲਿਆਓ ਆਪਕੇ।
ਠੀਕ ਆ।
ਅੱਛਾ, ਠੀਕ।
ਹਾਂਜੀ।
ਲੈ ਵੀ ਬਾਈ ਕਹਿੰਦਾ ਵੀ ਦੋ ਟਾਈਮ ਤਿੰਨ ਟਾਈਮ ਘਰੋਂ ਚੋ ਕੇ ਵੀ ਲਿਆ ਸਕਦੇ ਹੋ, ਪੂਰਾ ਤਸੱਲੀ ਵਾਲਾ ਕੰਮ ਆ ਹਰਿਆਣੇ ਵਾਲੇ ਬਾਈ ਦਾ। ਬਾਕੀ ਯਾਰ ਤੁਸੀਂ ਢਾਂਚਾ ਦੇਖ ਕੇ ਅੰਦਾਜ਼ਾ ਲਾ ਲਿਓ ਮੱਝਾਂ ਦਾ, ਬਹੁਤ ਸਾਫ ਸੁਥਰੇ ਜਾਨਵਰ ਆ ਚਾਰੀ। ਦੇਖੋ, ਬਣਾ ਲਿਓ ਸੰਪਰਕ ਬਾਈ ਨੇ।
ਮੈਂ ਕੱਚੀ ਹੈਗੀ ਬਈ।
ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਣਾ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ। ਵੱਡੀ ਮੱਝ ਆ, ਦੁੱਧ ਵਾਲੀ ਮੱਝ ਆ। ਹਵਾਨਾ ਦੇਖੋ ਕਰਮ ਵਾਲੀ ਦਾ, ਬੜਾ ਬਾਕਮਾਲ ਹਵਾਨਾ ਯਾਰ। ਦੇਖੋ ਬਿਲਕੁਲ ਖੁੱਲੇ ਡੁੱਲੇ ਹਵਾਨੇ ਦੀ ਤੇ ਬਾਡੀ ਬਣਤਰ ਦੀ ਗੱਲ ਕਰ ਲਈਏ ਬਾਈ, ਬਹੁਤ ਜ਼ਿਆਦਾ ਚੰਗੀ ਬਣਤਰ ਆ ਮੱਝ ਦੀ। ਕੂਲੇ ਪਿੰਡੇ ਦੀ ਦੇਖੋ, ਐ ਚਮਕਦੀ ਆ ਜਮਾਂ ਸ਼ੀਸ਼ੇ ਵਾਂਗੂ। ਥੋੜਾ ਜਿਹਾ ਇੱਧਰ ਹੋਈ ਬਾਈ, ਮਾੜਾ ਜਿਹਾ ਦਿਖਾ ਦਈਏ। ਤੇ ਦੇਖੋ ਬਣਤਰ ਦੇਖੋ ਯਾਰ ਕਰਮ ਵਾਲੀ ਦੀ, ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ ਤੇ ਬਾਡੀ ਬਣਤਰ ਦੀ ਬੜੀ ਬਾਕਮਾਲ ਆ ਬਾਈ। ਲੇਵਾ ਲੂਵਾ ਦੇਖੋ ਕਰਮ ਵਾਲੀ ਦਾ, ਨਾੜਾ ਨੂੜਾ ਬਹੁਤ ਆ ਯਾਰ ਲੇਵੇ ਤੇ, ਦੁੱਧ ਵਾਲੀ ਮੱਝ ਆ ਬਾਈ। ਤੇ ਬਾਕੀ ਡਿਟੇਲ ਸਾਰੀ ਆਪਾਂ ਬਾਈ ਨੂੰ ਪੁੱਛ ਲੈਂਦੇ ਆ ਜੀ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦੇ ਬਈ ਆਪਣਾ।
ਬਿਆਨ ਸਿੰਘ ਬਾਲਿਆਂ ਵਾਲੀ।
ਬੇਅੰਤ, ਪਿੰਡ ਕਿਹੜਾ? ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ।
ਨੇੜੇ Rampura phul.
Rampura phul.
ਠੀਕ ਆ। ਇਹ ਜਿਹੜੀ ਆਪਾਂ ਝੋਟੀ ਦਿਖਾਤੀ, ਸੂਆ ਕਿਹੜਾ ਸੂਪੀ ਇਸ ਵਾਰ?
ਇਹ ਤੀਜਾ ਸੂਆ ਸੂੰਦੀ ਆ ਬਾਈ।
ਤੀਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਬਾਈ?
ਇਹਨੂੰ ਅੱਠ ਦਿਨ ਸੂਈ ਨੂੰ ਹੋ ਗਏ, ਸੋਲਾਂ ਕਿਲੋ ਬੋਲਾ ਤਿਆਰ ਆ ਬਾਈ।
ਅੱਠ ਦਿਨ ਸੂਈ ਨੂੰ ਹੋਏ, ਸੋਲਾਂ ਕਿਲੋ ਬੋਲਾ ਤਿਆਰ ਆ। ਬੱਚਾ ਕੀ ਦਿੱਤਾ?
ਵੀ ਕੱਟੀ ਆ।
ਬੱਚਾ ਮਗਰ ਕੱਟੀ ਲੈ ਵੀ, ਬੱਚਾ ਵੀ ਮਗਰ ਕੱਟੀ ਆ, ਇੱਕ ਦੇ ਮੁੱਲ ਚ ਦੋ ਆਉਣਗੀਆਂ। ਤੇ ਸੋਲਾਂ ਕਿਲੋ ਬੋਲਾ ਰੈਡੀ ਆ ਬਾਈ ਕਹਿੰਦਾ ਵੀ। ਕਿੰਨੇ ਦਿਨਾਂ ਦੀ ਸੂਈ ਥੱਲੇ?
ਇਹਨੂੰ ਅੱਠ ਦਿਨ ਹੋ ਗਏ ਬਾਈ, ਸੋਲਾਂ ਕਿਲੋ ਬੋਲਾ ਤਿਆਰ ਆ
ਅੱਠ ਦਿਨ, ਸੋਲਾਂ ਕਿਲੋ। ਬਾਈ ਵਿੱਚ ਭਰਾ ਕਹਿੰਦਾ ਵੀ ਯਾਰ ਬਾਹਲਾ ਹੋ ਜਾਂਦਾ, ਅੱਠ ਦਿਨਾਂ ਦੇ ਵਿੱਚ ਕਿਵੇਂ ਤਿਆਰ ਕਰ ਦੂ? ਤਸੱਲੀ ਕਰਾ ਦਾਂਗੇ।
ਬਾਈ। ਤਸੱਲੀ ਕਰਾ ਦਾਂ, ਘਰੇ ਚਵਾ ਦਾਂਗੇ ਆਪਾਂ।
ਠੀਕ ਆ। ਚਬਾਈ ਚਬੂਈ ਦੀ ਨਰਮਾ ਬੰਦ ਪੂਰੀ।
ਇੱਕ ਨੰਬਰ ਪੋਲੀ ਭੂਕ ਵਰਗੀ
ਠੀਕ ਆ। ਤੇ ਇਹਦਾ ਵੇਚਣ ਵਾਲਾ ਫਿਰ ਜਾਇਜ਼ ਆ ਭਾ ਵੀ?
ਬਾਈ। ਮੁੱਲ ਤਾਂ ਇੱਕ ਚਾਲੀ ਕਰਦੇ ਆ, ਮਾਨਤਾਨ ਕਰ ਦਾਂਗੇ ਵਿੱਚੋਂ, ਵਧੀਆ ਕਰ ਦਾਂਗੇ।
ਹਾਂ, ਮਾਨਦਾਨ ਵਧੀਆ ਹੋ ਜੂ। ਫੋਨ ਨੰਬਰ ਬੋਲ ਆਪਣਾ।
ਫੋਨ ਨੰਬਰ ਹੈਗਾ ਬਾਹਠ ਅੱਠ ਸੌ ਅੜਤਾਲੀ ਤਰਤਾਲੀ ਤਿੰਨ ਸੌ ਤਿੰਨ।
ਠੀਕ ਹੈ, ਠੀਕ ਹੈ। ਬੇਅੰਤ ਵਪਾਰ ਦਾ ਕੰਮ ਆ,
ਹਾਂ, ਵਪਾਰ ਦਾ, ਗਾਈਆਂ ਮੈਸਾਂ ਕਦੋਂ ਪੰਜ ਚਾਰ ਹਰੇਕ ਪਲ ਹੁੰਦੇ ਹਰੇਕ ਕੰਮ ਹਾਂ ਹਾਂ ਹੁੰਦੇ ਆ।
ਹਰੇਕ ਟਾਈਮ ਹੁੰਦੀਆਂ ਘਰੇ, ਦੋ ਚਾਰ ਨਗ ਪੰਜ ਚਾਰ ਨਗ ਹੁੰਦੀ ਆ। ਠੀਕ ਆ। ਤੇ ਇਹਦੀ ਡਿਟੇਲ ਲੈ ਲਈ ਆਪਾਂ। ਆ ਗਈ ਦੋ ਨੰਬਰ ਵਾਲੀ ਹੈ ਨਾ,
ਇਹਨੂੰ ਸੂਈ ਨੂੰ ਬਾਈ ਹੋ ਗਿਆ ਅੱਜ ਮਹੀਨਾ।
ਇੱਕ ਮਹੀਨਾ ਸੂਈ ਨੂੰ ਹੋ ਗਿਆ।
ਹਾਂ, ਗਿਆਰਾਂ ਪਹਿਲਣ ਪਹਿਲਣ ਝੋਟੀ ਆ, ਗਿਆਰਾਂ ਕਿਲੋ ਦੁੱਧ ਹੈ।
ਤੇ ਸੂਆ ਕਿਹੜਾ ਸੂਈ ਸੀ ਬਾਈ? ਇੱਕ ਮਹੀਨਾ ਸੂਈ ਨੂੰ ਹੋ ਗਿਆ, ਪਹਿਲਣ ਝੋਟੀ ਆ, ਤੇ ਦੁੱਧ ਹੁਣ ਗਿਆਰਾਂ ਕਿਲੋ ਇਸ ਵਕਤ।
ਹਾਂ, ਗਿਆਰਾਂ ਕਿਲੋ ਤਿਆਰ ਆ ਚੋ ਕੱਟਾ।
ਤੇ ਬੱਚਾ ਕੀ ਇਹਦੇ ਮਗਰ? ਇਹਦੇ ਮਗਰ ਬੱਚਾ ਬਾਈ ਕੱਟਾ।
ਹਾਂ,
ਠੀਕ ਆ। ਤੇ ਥਣ ਹਵਾਨੇ ਦੀ ਚੈੱਕ ਕਰਾਉਂਦੇ ਤੁਹਾਨੂੰ, ਦੇਖੋ ਗੈ ਥਣ ਵੀ ਬਹੁਤ ਜ਼ਿਆਦਾ ਸੋਹਣਾ ਲੱਗਿਆ ਤੇ ਫੁੱਲ ਗੈਪ ਵਾਲਾ ਥਣ ਬਾਈ, ਦੇਖ ਸਕਦੇ ਹੋ ਤੁਸੀਂ।
ਚੋਣ ਚੋਣ ਬਹੁਤ ਖੁੱਲਾ ਬਾਈ ਝੋਟੀ ਦਾ।
ਮੁੱਠੀ ਚਬਾਈ ਵਾਲਾ ਥਣ ਬਾਈ ਸੋਹਣਾ, ਪੂਰਾ ਗੈਪ ਵਾਲਾ ਥਣ। ਤੇ ਦੁੱਧ ਬਾਈ ਕਹਿੰਦਾ ਵੀ ਗਿਆਰਾਂ ਕਿਲੋ, ਬਾਕੀ ਅੰਦਾਜ਼ਾ ਤੁਸੀਂ ਬਾਈ ਹਵਾਨਾ ਦੇਖ ਕੇ ਲਾ ਲਿਓ। ਤੇ ਭਾਅ ਇਹਦਾ ਬੱਤ ਜਿਹਾ ਕਰਾ ਦਾਂਗੇ ਬਾਈ। ਇਹਦਾ ਭਾਅ ਬੰਦ ਬੇਅੰਤ ਫਿਰ ਇੱਕ ਵੀਹ, ਇਹ ਚੋਂ ਤਾਂ ਮਾਨਦਾਨ ਹੋ ਜੂ ਖੁੱਲਾ।
ਪਾਦਾ ਬਾਈ ਇਹਦਾ ਇੱਕ ਵੀ ਹੈ। ਹਾਂ, ਇਹ ਜੋ ਮਾਨਦਾਨ ਖੁੱਲਾ ਕਰਦਾ ਪੂਰਾ।
ਠੀਕ ਆ। ਤੇ ਅੱਗੇ ਆ ਗਈ ਤਿੰਨ ਨੰਬਰ ਵਾਲੀ ਹਨਾ, ਤੇ ਤਿੰਨ ਨੰਬਰ ਵਾਲੀ ਤੇ ਵੀ ਨਿਗਾਹ ਮਾਰ ਲਿਓ।
ਇਹ ਬਾਈ ਚੌਥਾ ਸੂਆ ਮੈਂਸ ਆ,
ਚੌਥਾ ਸੂਆ ਇਸ ਵਾਰ ਸੂਈ ਹੈ। ਤੇ ਇਹਨੇ ਬੱਚਾ ਕੀ ਦੇ ਦਿੱਤਾ?
ਇਹਨੇ ਕੁਛ ਨਹੀਂ ਗੱਭਣ ਹੈ,
ਅੱਛਾ, ਗੱਭਣ ਹੈ ਤਾਂ। ਠੀਕ ਗੱਲ ਹੈ ਵੀ ਚੌਥਾ ਸੂਆ ਇਸ ਵਾਰ ਸੂਣਾ, ਗੱਭਣ ਮੱਝ ਆ ਇਹ।
ਦੁੱਧ ਦੇ ਦੂਗੀ ਤੇਰਾਂ ਚੌਦਾਂ ਕਿਲੋ ਖੁੱਲਾ ਹੈ।
ਤੇ ਇੱਕ ਵਾਰੀ ਹਵਾਨੇ ਤੇ ਨਿਗਾਹ ਮਾਰ ਲਿਓ, ਥਣ ਥਣ ਬਹੁਤ ਸੋਹਣਾ ਲੱਗਿਆ, ਫੁੱਲ ਗੈਪ ਵਾਲਾ ਥਣ, ਚਾਰੇ ਥਣ ਇੱਕੋ ਜੇ। ਤੇ ਥੋੜੀ ਜਿਹੀ ਮਧਰੀ ਗੋਡੀ 'ਚ ਪੈਂਦੀ ਹੈ ਨਾ ਬੰਦ, ਸਿੰਗ ਵੀ ਥੋੜਾ ਜਿਹਾ ਜ਼ਰੂਰ ਖੁੱਲਾ, ਪਰ ਉਹੇ ਜਿਹਾ ਦਾ ਭਾਅ ਹੋ ਜਾਊਗਾ ਬਈ। ਤੇ ਲੈ ਤੋਰੀ ਮਾੜਾ ਜਿਹਾ ਇਹਨੂੰ, ਤੁਰਦੀ ਨੂੰ ਚੈੱਕ ਕਰਾ ਦਈਏ ਇੱਕ ਵਾਰੀ, ਤੁਰਦੀ ਨੂੰ ਜੱਜ ਕਰ ਲਿਓ। ਤੇ ਦੁੱਧ ਵਾਲੀ ਮੱਝ ਆ, ਵੱਡੀ ਮੱਝ ਆ, ਦੇਖ ਸਕਦੇ ਹੋ ਤੁਸੀਂ, ਦਰਮਿਆਨੀ ਜ਼ਰੂਰ ਆ ਪਰ ਦੁੱਧ ਵਾਲੀ ਮੱਝ ਆ ਬਾਈ। ਦੇਖੋ ਸਿੰਗ ਜ਼ਰੂਰ ਖੁੱਲਾ, ਪਰ ਬੋਡੀ ਮੁਤਾਬਕ ਜੱਜਦਾ ਬਾਈ ਸਿੰਗ ਯਾਰ। ਵਜਨ ਵਜਨ ਬਹੁਤ ਆ ਮੱਝ 'ਚ ਤੇ ਚੰਗਾ ਦੁੱਧ ਪਾਊਗੀ। ਮੁੜ ਲੈ ਬੰਦ।
ਮਧਰੀ ਮਧਰੀ ਆ ਬਾਈ, ਲੇਵਾ ਇੰਨਾ ਹੀ ਲਾਊ ਜਿੰਨੀ ਆ।
ਲੈ ਵੀ ਦੇਖੋ, ਬੇਸ਼ੱਕ ਸਿੰਗ ਖੁੱਲਾ ਬਾਈ, ਪੂਰਾ ਜੱਜਦਾ ਬੋਡੀ ਮੁਤਾਬਕ, ਕਿਉਂਕਿ ਵਜਨ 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 ਬਹੁਤ ਆ ਮੱਝ 'ਚ।
ਠੰਡੀ ਸੀਲ ਆ ਪੂਰੀ ਤੇ
ਤੇ ਬਾਈ ਕਹਿੰਦਾ ਵੀ ਉਹ ਵੀ ਠੰਡੀ ਸੀਲ ਆ ਪੂਰੀ। ਦੇਖੋ ਹਵਾਨਾ ਇੱਥੋਂ ਵੀ ਦੇਖ ਸਕਦੇ ਹੋ ਤੁਸੀਂ, ਪੂਰਾ ਸੋਹਣਾ ਹਵਾਨਾ ਤਿਆਰ ਕਰਦੀ ਹੁੰਦੀ ਹੈ ਕਰਮ ਵਾਲੀ। ਤੇ ਦਿਨ ਪੁੱਛਾਂਗੇ ਕਿੰਨੇ ਕੁ ਦਿਨ ਲਊਗੀ ਇਹ।
ਮੈਂ ਤਾਂ ਬਾਈ ਦਿਨ ਕਿੰਨੇ ਕੁ ਬਾਕੀ ਪਿਆ ਹਜੇ ਇਹਦੇ?
ਅਰੇ ਬਈ ਪੰਜ ਚਾਰ ਦਿਨ ਲੈ ਜੂਗੀ।
ਪੰਜ ਚਾਰ ਦਿਨ ਲੈ ਜੂਗੀ। ਤੇ ਦੁੱਧ ਕਿੰਨਾ ਕੁ ਪਾ ਦੂ ਯਾਰ ਅੰਦਾਜ਼ਾ ਜਿਹਾ?
ਦੁੱਧ ਬਾਈ ਚੌਦਾਂ ਕਿਲੋ ਦਾ ਖੁੱਲਾ ਪਾ ਦੂ, ਉਹਦਾ ਕਦੀ ਸੇਵਾ ਹੈ।
ਚੌਦਾਂ ਕਿੱਲੋ। ਠੀਕ ਆ, ਬਾਕੀ ਅਗਲੇ ਦੀ ਸੇਵਾ ਤੇ ਆ।
ਤੇਰਾਂ ਚੌਦਾਂ ਕਿਲੋ ਖੁੱਲਾ ਪਾ ਦੂ। ਹਾਂ,
ਠੀਕ ਆ, ਤੇ ਇਹਦਾ ਭਾਅ ਫਿਰ ਜਾਇਜ਼ ਆ ਇੱਕ ਲੱਖ ਦਸ ਹਜ਼ਾਰ ਵਿੱਚੋਂ ਮਾਨਦਾਨ ਮਾਨਦਾਨ ਪੂਰਾ ਹੋ ਜੂ।
ਇੱਕ ਦਸ ਆ ਮੁੱਲ ਤਾਂ ਬਈ ਦਾ, ਮਾਨਦਾਨ ਪੂਰਾ ਕਰ ਦਿਆਂਗੇ।
ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦੇ।
ਬਾਹਠ ਅੱਠ ਸੌ ਅੜਤਾਲੀ ਤਰਤਾਲੀ ਤਿੰਨ ਸੌ ਤਿੰਨ।
ਤਰਤਾਲੀ ਤਿੰਨ ਸੌ ਤਿੰਨ ਇਹ ਬਾਈ ਦਾ ਫੋਨ ਨੰਬਰ ਹੈ ਜੀ, ਬਣਾ ਲਿਓ ਸੰਪਰਕ। ਤਿੰਨ ਮੱਝਾਂ ਦਿਖਾਤੀਆਂ ਤੇ ਮੱਝਾਂ ਤਿੰਨੇ ਚੰਗੀਆਂ ਬਾਈ ਦੀਆਂ ਤੇ ਭਾਅ ਬਹੁਤ ਬਿਲਕੁਲ ਜਾਇਜ਼ ਕਰਿਆ ਬਾਈ ਨੇ, ਬਣਾ ਲਿਓ ਸੰਪਰਕ। ਲੈ ਵੀ ਆਹ ਦੋ ਮੱਝਾਂ ਹੋਰ ਦਿਖਾਉਣਾ ਤੁਹਾਨੂੰ, ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਿਓ, ਤੋਰ ਕੇ ਵੀ ਦਿਖਾ ਦਾਂਗੇ। ਡਿਟੇਲ ਸਾਰੀ ਜਿਹੜੀ ਇਹਦੀ ਬਾਈ ਤੋਂ ਪੁੱਛਾਂਗੇ ਇਹਨਾਂ ਦੀ। ਦੋ ਮੱਝਾਂ ਨੇ ਬਾਈ ਕੋਲ, ਹਰਿਆਣੇ ਤੋਂ ਲੈ ਕੇ ਆਇਆ। ਤੇ ਲੈ ਨੰਬਰ ਇੱਕ ਤੋਂ ਸਟਾਰਟ ਕਰ ਲਈਏ ਬਾਈ। ਕਿਹੜਾ ਸੂਆ ਸੂਈ ਆ ਮੱਝ ਨੰਬਰ ਇੱਕ ਵਾਲੀ?
ਇਹ ਦੂਜੇ ਪਹਿਲਣ।
ਉੱਚੀ ਬੋਲੀ ਮਾੜਾ ਜਿਹਾ। ਇਹ ਦੂਜਾ ਸੂਆ ਸੂਈ ਇਸ ਵਾਰ।
ਹਾਂਜੀ।
ਕਿੰਨੇ ਦਿਨਾਂ ਦੀ?
ਹੋ ਗਈ ਸੱਤ ਅੱਠ ਦਿਨਾਂ ਦੀ।
ਸੱਤ ਅੱਠ ਦਿਨਾਂ ਦੀ। ਬੱਚਾ ਕੀ ਦੇਤਾ?
ਕੱਟੀ।
ਬੱਚਾ ਮਗਰ ਕੱਟੀ। ਕਿਹੜੀ ਹੈ?
ਕੱਟੀ ਆ।
ਅੱਗੇ ਆ। ਬੱਚਾ ਮਗਰ ਕੱਟੀ ਹੈ ਜੀ। ਸੱਤ ਤੋਂ ਅੱਠ ਦਿਨਾਂ ਦੀ ਸੂਈ ਆ ਤੇ ਸੱਤ ਅੱਠ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਬਾਈ?
ਪੰਦਰਾਂ ਕਿਲੋ।
ਪੰਦਰਾਂ ਕਿਲੋ ਪੂਰਾ ਤਸੱਲੀ ਵਾਲਾ।
ਡੱਬਾ ਮਾਰ।
ਠੀਕ ਆ, ਮੁੱਲ ਇਹਦਾ ਕੀ ਰੱਖਦਾ ਫਿਰ ਜਾਇਜ਼ ਆ?
ਡੇਢ ਲੱਖ।
ਡੇਢ ਲੱਖ ਕਰਦਾ, ਮਾਨਦਾਨ ਹੋ ਜੂ ਵਿੱਚੋਂ।
ਆਹੋ।
ਫੋਨ ਨੰਬਰ
ਨੜਿਨਵੇਂ ਨੌ ਅਠਾਹਠ ਨੜਿਨਵੇਂ ਨੌ ਸੌ ਅਠਾਹਠ ਬਾਨਵੇਂ ਪੰਜ ਸੌ ਛਪੰਜਾ।
ਉੱਚੀ ਬੋਲ। ਹਾਂ, ਬਾਨਵੇਂ ਪੰਜ ਸੌ ਛਪੰਜਾ। ਲੈ ਤੋਰ ਕੇ ਦਿਖਾ ਮਾੜਾ ਇੱਕ ਵਾਰੀ, ਤੋਰਾ ਤੂਰਾ ਚੈੱਕ ਕਰਾ ਦਈਏ। ਬੋਡੀ ਬਣਤਰ ਦੀ ਚੰਗੀ ਆ ਤੇ ਪਿੱਠ ਪੁੱਠ ਦੀ ਬਣਤਰ ਦੇਖੋ ਯਾਰ, ਬਾਗਮ ਵਾਲਾ ਤੇ ਹਵਾਨਾ ਹਵੂਨਾ ਵੀ ਬਹੁਤ ਸੋਹਣਾ ਤਿਆਰ ਕਰਿਆ ਬਈ। ਚਾਰੋਂ ਥਣ ਇੱਕੋ ਜੇ, ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਗ। ਲੈ ਤੋਰਾ ਤੂਰਾ ਕਰ ਲਓ ਚੈੱਕ। ਡੇਢ ਲੱਖ ਮੁੱਲ, ਮਾਨਤਾਨ ਵਿੱਚੋਂ ਹੋ ਜੂ ਬਾਈ ਕਹਿੰਦਾ। ਪਸ਼ੂ ਮੰਡੀ ਰਾਮਪੁਰਾ ਫੂਲ। ਬਣਤਰ ਦੀ ਮੱਝ ਚੰਗੀ ਆ ਤੇ ਲੇਵਾ ਲੂਆ ਵੀ ਉਨਾ ਹੀ ਚੰਗਾ ਤਿਆਰ ਕਰਿਆ। ਦੇਖੋ ਚਾਰੋਂ ਥਣ ਇੱਕੋ ਜਿਹਾ, ਪੀੜ੍ਹੀ ਦੇ ਬਾਬੇ ਮਰ ਕੇ ਥਣ ਆ ਬਾਈ। ਮੁੱਠੀ ਚਬਾਈ ਵਾਲਾ ਸੋਹਣਾ ਥਣ ਲੱਗਿਆ ਹੋਇਆ। ਬਣਤਰ ਬਹੁਤ ਚੰਗੀ ਹੈ ਕੱਟੀ ਦੀ। ਤੇ ਆਹ ਆ ਗਈ ਨੰਬਰ ਦੋ ਤੇ। ਨੰਬਰ ਦੋ ਵਾਲੀ ਤੇ ਵੀ ਨਿਗਾਹ ਮਾਰ ਲਿਓ। ਲੈ ਇਹਨੂੰ ਵੀ ਤੋਰ ਦੇ ਬਈ, ਡਿਟੇਲ ਫੇਰ ਹੀ ਪੁੱਛਾਂਗੇ ਇੱਕ ਵਾਰੀ। ਇਹਨੂੰ ਵੀ ਤੁਰਦੀ ਨੂੰ ਚੈੱਕ ਕਰ ਲਿਓ। ਥਣ ਥਣ ਬਹੁਤ ਸੋਹਣਾ ਲੱਗਾ ਤੇ ਸਪੇਸ ਫੂਸ ਬਹੁਤ ਆ ਯਾਰ, ਥਣ ਵਾਲੀ ਸਪੇਸ ਬਹੁਤ ਆ ਬਾਈ। ਫੁੱਲ ਗੈਪ ਵਾਲਾ ਥਣ ਲੱਗਿਆ ਹੋਇਆ, ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ ਤੇ ਚੰਗੀ ਬੋਡੀ ਢਾਂਚੇ ਦੀ ਆ ਬਾਈ। ਬੋਡੀ ਢਾਂਚੇ ਦੀ ਵੀ ਚੰਗੀ ਆ। ਮੋੜ ਲਿਆ। ਬਣਤਰ ਮੱਝ ਦੀ ਇਹਦੀ ਵੀ ਚੰਗੀ ਆ, ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਗ। ਤੇ ਦੇਖੋ ਇੱਥੋਂ ਲੇਵਾ ਵੀ ਚੈੱਕ ਕਰ ਲਿਓ, ਬਿਲਕੁਲ ਸਾਫ਼ ਥਣ ਹਵਾਨੇ ਦੀ ਆ ਬਾਈ। ਤੇ ਬਾਕੀ ਪ੍ਰੋਪਰ ਡਿਟੇਲ ਇਹਦੀ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ। ਫੁੱਲ ਗੈਪ ਵਾਲਾ ਥਣ ਲੱਗਾ, ਬਿਲਕੁਲ ਸਾਫ਼ ਆਰਡਰ। ਤੇ ਬਣਤਰ ਦੇਖ ਲਿਓ ਇੱਥੋਂ ਬਾਈ।
ਇਹ ਕਿਹੜਾ ਸੂਆ ਸੂਈ ਆ ਬਾਈ?
ਪਹਿਲਣ ਜੀ।
ਇਹ ਪਹਿਲਾ ਸੂਆ ਸੂਈ ਆ। ਕੈ ਦੰਦ ਦਾ ਮੂੰਹੋਂ?
ਛੇ ਦੰਦ।
ਛੇ ਦੰਦ ਹੋ ਗਈ, ਪਹਿਲਾ ਸੂਆ ਸੂਈ ਆ। ਕਿੰਨੇ ਕੁ ਦਿਨਾਂ ਦੀ?
ਸੂਈ ਤੀਜਾ ਦਿਨ।
ਤੀਜਾ ਦਿਨ ਆ ਸੂਈ ਨੂੰ। ਤੇ ਇਹਦੇ ਥੱਲੇ ਕੀ ਹਿਸਾਬ ਕਿਤਾਬ ਆ, ਬੋਲਾ ਬੂਲਾ ਕਿੰਨਾ ਕਾ?
ਬਾਰਾਂ ਕਿਲੋ ਡੱਬਾ ਬਾਹਰ।
ਬਾਰਾਂ ਕਿਲੋ ਜਮਾ ਡੱਬੇ ਮਰਵਾ ਦੇਗਾ, ਤਸੱਲੀ ਕਰ ਦੇਗਾ।
ਤਸੱਲੀ ਕਰਕੇ ਫਿਰ ਪੈਸੇ ਪਾ ਦੇ ਖਾਤੇ।
ਤੇ ਚਵਾਈ ਚੂਈ ਦੀ ਚੰਗੀ ਆ, ਪੋਲੀ ਆ?
ਇੱਕ ਨੰਬਰ ਦੀ ਹੈ।
ਤੇ ਬੱਚਾ ਕੀ ਦਿੱਤਾ ਨੇ?
ਕੱਟੀ।
ਬੱਚਾ ਇਹਦੇ ਮਗਰ ਕੱਟੀ ਆ ਵੀ ਲੈ। ਤੇ ਇਹਦਾ ਮੁੱਲ ਕੀ ਕਰਦਾ ਫਿਰ ਜਾਇਜ਼ ਆ?
ਇਹ ਡੇਢ ਲੱਖ।
ਡੇਢ ਲੱਖ। ਵੇਚਣ ਵਾਲਾ ਕਿੰਨਾ, ਦੇਣ ਲੈਣ ਕਿੱਥੋਂ ਦੇ?
ਚਾਲੀ ਦੀ ਦੇ ਦਾਂ।
ਚਾਲੀ ਦੀ। ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦੇ।
ਨੜਿਨਵੇਂ ਨੌ ਸੌ ਅਠਾਹਠ ਬਾਨਵੇਂ ਪੰਜ ਸੌ ਛਪੰਜਾ।
ਠੀਕ ਆ। ਆਏ ਕਿੱਥੋਂ ਸੀ ਆਪਾਂ? ਹਰਿਆਣੇ ਤੋਂ?
ਟਵਾਣੇ ਤੋਂ।
ਟਵਾਣਾ ਹਰਿਆਣੇ 'ਚ ਪੈ ਜਾਂਦਾ। ਠੀਕ ਆ। ਲੈ ਵੀ ਦੋ ਮੱਝਾਂ ਸੀ ਬਾਈ ਕੋਲੇ, ਬਣਾ ਲਿਓ ਸੰਪਰਕ ਜੇ ਕਿਸੇ ਵੀ ਭਰਾ ਦੇ ਸਮਝ ਚ ਆਉਂਦੀਆਂ ਹੋਈਆਂ। ਬਿਲਕੁਲ ਸਾਫ ਸੁਥਰੀਆਂ ਤੇ ਸਾਫ ਥਣ ਹਵਾਨੇ ਵਾਲੀਆਂ ਮੱਝਾਂ। ਰੇਟ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਬਾਈ, ਇਹ ਜ਼ਰੂਰੀ ਨਹੀਂ ਹੁੰਦਾ ਵੀ ਜਿੰਨਾ ਮੁੱਲ ਕਰਿਆ ਅਗਲੇ ਨੇ ਉੱਥੇ ਹੀ ਸੌਦਾ ਹੋਣਾ ਹੁੰਦਾ, ਮੌਕੇ ਤੇ ਜਿਹੜਾ ਵੱਧ ਘੱਟ ਜਾਂਦਾ। ਲੈ ਵੀ ਇੱਕ ਮੱਝ ਹੋਰ ਦਿਖਾਉਂਦੇ ਤੁਹਾਨੂੰ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਚੰਗੇ ਕੱਦ ਵਜਨ ਵਾਲੀ ਮੱਝ ਆ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਹਰਿਆਣੇ ਦੀ ਮੱਝ ਲੱਗਦੀ ਆ ਬਾਈ, ਬਾਕੀ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ। ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਗ ਤੇ ਚੰਗੀ ਬੋਡੀ ਬਣਤਰ, ਕੱਦ ਕਾਠ ਦੀ ਬਹੁਤ ਜ਼ਿਆਦਾ ਡਬਲ ਆ ਤੇ ਬਣਤਰ ਕਰਮਾਂ ਦੀ ਬਹੁਤ ਜ਼ਿਆਦਾ ਸੋਹਣੀ ਆ। ਰਪੜਾ ਬੜਾ ਦੇਖੋ, ਬਿਲਕੁਲ ਪਿਓਰ ਮੋਹਰਾ ਦੇ ਵਿੱਚ ਪੈਂਦੀ ਆ ਬਾਈ।
ਸਾਰੀ ਡਿਟੇਲ ਪੁੱਛਦਾ ਬੰਨ
ਤੇ ਇੱਥੋਂ ਲੇਵਾ ਦੇਖੋ ਬਾਈ ਯਾਰ, ਬਿਲਕੁਲ ਸਾਫ਼ ਥਣ ਹਵਾਨਾ, ਚਾਰੋਂ ਥਣ ਇੱਕੋ ਜਿਹੇ, ਫੁੱਲ ਗੈਪ ਵਾਲਾ ਥਣ।
ਲੰਮੀ ਪੂਛ, ਗੈਪ ਵਾਲਾ ਥਾਂ ਲੱਗਿਆ। ਹਾਂ, ਸਤਿ ਸ੍ਰੀ ਅਕਾਲ ਬਾਈ, ਦੱਸੀ ਇਹਦੀ ਡਿਟੇਲ।
ਸਤਿ ਸ਼੍ਰੀ ਅਕਾਲ ਵੀਰੇ। ये दूजा सुआ ਵੀਰੇ, आज चौथा दिन है ब्याह ने।
ਦੂਜੇ ਸੂਏ ਆ, ਚੌਥਾ ਸੂਆ ਪਿਆ ਇਹਨੂੰ।
और बच्चा ये सामने बंद रहा।
ਬੱਚਾ ਕੀ ਦੇਦਾ?
ਅੱਛਾ,
ਕੱਟਾ ਜਾਂ ਕੱਟੀ?
कट्टा मगर।
ਕੱਟਾ।
ਬੱਚਾ ਮਗਰ ਕੱਟਾ।
हाँ, हिसार जंगल गांव मंगाली अपना।
ਠੀਕ ਆ।
ਅੱਛਾ,
हरियाणा तक।
ਕਿੰਨੇ ਦਿਨ ਹੋ ਗਏ ਵਿਆਹੀ ਨੂੰ?
ब्याह या चार दिन की हुई है।
ਚਾਰ ਦਿਨ।
ਚਾਰ ਦਿਨ
ਦੁੱਧ ਕਿੰਨਾ ਤਿਆਰ ਆ ਹੁਣ ਚਾਰ ਦਿਨਾਂ ਦੇ ਵਿੱਚ?
दूध रह कर रही है, तेरह लीटर तैयार है।
ਤੇ ਚਾਰ ਦਿਨਾਂ ਦੀ ਸੂਈ ਥੱਲੇ ਕਿੰਨਾ ਦੇ ਦੂਗੀ?
हाँ वीरे, दूध कम से कम भी सोलह लीटर,
ਸੋਲਾਂ ਲੀਟਰ ਦਿਓ।
ਸੋਲਾਂ ਲੀਟਰ।
सोलह लीटर कम से कम।
ਅੱਛਾ,
ਦੋ ਡੰਗ ਚਾਰ ਡੰਗ ਆਪਾਂ ਕੰਡੇ ਤੇ ਲਾ ਕੇ ਦੇ ਦੋਗੇ?
तो दो टाइम नापो, तीन टाइम आपको, चार टाइम आपको, बिल्कुल पक्का तसल्ली वाला।
ਪੂਰਾ ਤਸੱਲੀ ਵਾਲਾ ਕੰਮ ਆ। ਤੇ ਚੰਗੀ ਆ, ਪੋਲੀ ਆ ਚਵਾਈ ਚੁਵਾਈ ਦੀ?
ऐन पोली गुट्ठा गुट्ठा वर्गा चौक।
ਅੱਛਾ। ਤੇ ਜ
ਪਿੰਡ ਕਿਹੜਾ ਆਪਣਾ?
अपना हिसार जिला गांव मंगाली, जिला हिसार गांव मंगाली।
ਠੀਕ ਠੀਕ ਆ। ਫੋਨ ਨੰਬਰ?
सत्तर एक सौ सत्तावन ग्यारह नौ सौ चालीस,
ਠੀਕ ਆ।
ਇੱਕ ਵਾਰੀ ਫਿਰ ਬੋਲੀ।
सत्तर एक सौ सत्तावन ग्यारह नौ सौ चालीस।
ਹੁਣ ਪੈਸਾ ਕੀ ਮੰਗਦਾ ਇਹਦਾ?
मोल इसका एक अस्सी वीरे,
ਇੱਕ ਅੱਸੀ। ਦੇਣ ਲੈਣ ਵਾਲੀ ਗੱਲ ਐ ਜਮਾ ਪੂਰੇ ਦਾ ਪੂਰਾ
एक साठ के दे देंगे। पूरा अपना डेढ़ तक का बच्चा लगा, डेढ़ तक की
ਡੇਢ ਦੇ ਦੇਣਾ ਬੱਚਾ। ਠੀਕ ਹੈ। ਠੰਡੀ ਸੀਲ ਵਧੀਆ।
ਲੈ ਵੀ ਡੇਢ ਲੱਖ 'ਚ ਬਾਈ ਕਹਿੰਦਾ
बिल्कुल एन।
ਹੋਰ ਵੀ ਬੱਚੇ ਰ ਜਾਨਵਰ ਰੱਖਦੇ ਹੋ ਤੁਸੀਂ?
ਵੀ ਛੱਡ ਦਾਂਗੇ। ਫੋਨ ਨੰਬਰ ਬਾਈ ਨੇ ਬੋਲਿਆਗਾ।
ਬਹੁਤ ਨੇ।
हाँ,
ਜੇ ਕੋਈ ਦੂਰੋਂ ਨੇੜੋਂ ਆਵੇ, ਰਹਿਣ ਦਾ ਪ੍ਰਬੰਧ ਵੀ ਹੈ ਤੇਰੇ ਕੋਲ,
आना चाहता हर चीज़ रहने की, ठहरने, खाने की, पीने की, लेटने की, ट्रांसपोर्ट की भी पूरे से कम से कम जायज़ रेट।
ਟਰਾਂਸਪੋਰਟ ਦਾ? ਅੱਛਾ, ਠੀਕ ਹੈ।
बिल्कुल।
ਤਾਂ ਬਾਈ ਸੰਪਰਕ ਕਰ ਲਿਓ, ਮੋਬਾਈਲ ਨੰਬਰ ਬੋਲਤਾ। ਇੱਕ ਵਾਰੀ ਫੇਰ ਕੈਮਰਾ ਮਾਰਦਾ ਕਰਮਾ ਜੀ। ਹਾਂ,
ਮੱਝ ਚੰਗੀ ਆ ਬਾਈ, ਹਰਿਆਣੇ ਦੀ ਮੱਝ। ਤੇ ਬਾਕੀ ਤੁਸੀਂ ਢਾਂਚਾ ਚੈੱਕ ਕਰ ਲਓ ਯਾਰ, ਹਰਿਆਣੇ ਵਾਲੀਆਂ ਮੱਝਾਂ ਦਾ ਬਾਈ ਢਾਂਚਾ ਰਲਦਾ ਹੀ ਆਪਣੇ ਵਾਲੀਆਂ ਮੱਝਾਂ ਨਾਲ।
ਹਰਿਆਣਾ ਵਾਲੀ ਮੱਝ, ਪੂਛ ਲੰਮੀ ਪਤਲੀ ਪੂਛ, ਵਧੀਆ ਢਾਂਚਾ ਢੂੰਚਾ।
ਦੇਖੋ, ਵਪਾਰ ਦਾ ਕੰਮ ਆ ਬਾਈ ਦਾ। ਇਸ ਤੋਂ ਇਲਾਵਾ ਵੀ ਵਾਧੂ ਡੰਗਰ ਜਿਹੜੇ ਘਰੇ ਹੁੰਦੇ ਆ ਬਾਈ ਕੋਲੇ, ਬਣਾ ਲਿਓ ਸੰਪਰਕ।
ਆ।